ਪਟਿਆਲਾ ਵਿਖੇ ਪਾਤੜਾਂ ਤੋਂ ਚਾਰ ਸਾਲ ਪਹਿਲਾਂ ਆਏ ਪਰਿਵਾਰ ਨਾਲ ਘਰ ਵਿੱਚ ਰੱਖੀ ਗਈ ਕੰਮ ਵਾਲੀ ਨੌਕਰਾਣੀ ਨੇ ਸਾਗ ਵਿੱਚ ਦਵਾਈ ਮਿਲਾ ਕੇ ਬੇਹੋਸ਼ ਕਰ ਦਿੱਤਾ। ਬਾਅਦ ਵਿੱਚ ਘਰ ਵਿੱਚ ਪਿਆ ਸਾਰਾ ਕੀਮਤੀ ਸਮਾਨ ਲੁੱਟ ਕੇ ਫਰਾਰ ਹੋ ਗਏ। ਪਰਿਵਾਰ ਨੇ ਪੁਲਿਸ ਇਤਲਾਹ ਦੇ ਇਨਸਾਫ ਦੀ ਕੀਤੀ ਮੰਗ।
ਕੀ ਨਾਮ ਹੈ ਜੀ ਤੁਹਾਡਾ, ਕਿੱਥੇ ਰਹਿਣ ਵਾਲੇ ਹੋ?
ਮੇਰਾ ਨਾਮ ਹਰਪ੍ਰੀਤ ਹੈ। ਅਸੀਂ ਵੈਸੇ ਬੇਸਿਕਲੀ ਪਾਤੜਾਂ ਤੋਂ ਆ, ਹੁਣ ਅਸੀਂ ਇੱਥੇ ਰਹਿੰਦੇ ਹਾਂ, ਇੱਥੇ ਆਪਣਾ ਘਰ ਬਣਾਇਆ, ਚਾਰ ਕੁ ਸਾਲ ਹੋ ਗਏ।
ਜੀ ਮੈਮ, ਜਿਹੜੀ ਨੌਕਰ ਦੀ ਤੁਸੀਂ ਸੀਸੀਟੀਵੀ ਜਿਹੜੀ ਵਾਇਰਲ ਹੋਈ ਹੈ ਜੀ, ਉਹਦੇ ਪਿੱਛੇ ਕੀ ਘਟਨਾ ਵਾਪਰੀ ਸੀਗੀ? ਕਿਹੜੀ ਤਰੀਕ ਦੀ ਘਟਨਾ ਸੀਗੀ ਤੁਹਾਡੇ ਘਰ ਜੋ ਕੁਝ ਹੋਇਆ?
ਇਹ ਵੀਹ ਤਰੀਕ ਦੀ ਘਟਨਾ ਸੀਗੀ।
ਜੀ।
ਤੇ ਉਹ ਫਿਰ ਸੀਸੀਟੀਵੀ ਸੀਗੇ ਘਰ 'ਚ ਲੱਗੇ ਹੋਏ ਘਰ, ਪਰ ਜਦੋਂ ਇਹਨੇ ਸਾਨੂੰ ਸਵਾਤਾ ਸੀਗਾ, ਉਹ ਬਾਈ ਚਾਂਸ ਬੇਟੇ ਨੇ ਦੇਖ ਲਿਆ ਕਿਤੇ ਰਾਤ ਨੂੰ ਲਾ ਕੇ, ਬਾ- ਬੇਟਾ ਬਾਹਰ ਗਿਆ ਹੋਇਆ ਸੀਗਾ ਤੇ ਉਹਨੇ ਆਪਦੇ ਫਰੈਂਡਸ ਨੂੰ ਫੋਨ ਕਰਤਾ। ਸਾਨੂੰ ਵੀ ਕੀਤੇ ਪਰ ਅਸੀਂ ਚੱਕੇ ਨਹੀਂ, ਅਸੀਂ ਹਾਲਤ 'ਚ ਨਹੀਂ ਸੀ ਚੱਕਣ ਦੇ। ਤੇ ਫਿਰ ਉਹਨੇ ਆਪਦੇ ਮਾਸੀ ਨੂੰ ਵੀ ਫੋਨ ਕੀਤਾ, ਮਾਸੀ ਤੋਂ ਜੰਮਣਿਆ ਉਹਨੇ ਵੀ ਇੱਥੇ ਜਿਹੜੇ ਜਾਣਦੇ ਸੀ ਉਹਨਾਂ ਨੂੰ ਫੋਨ ਕਰਤਾ, ਪਰ ਉਹਦੇ ਫਰੈਂਡਸ ਸਾਰੇ ਹੀ ਆ ਗਏ ਇੱਥੇ ਤੇ ਬਾਕੀ ਉਹਦੇ ਇੱਥੇ ਇਨ-ਲਾਜ਼ ਰਹਿੰਦੇ ਨੇ, ਉਹ ਆ ਗਏ ਉਸੇ ਟਾਈਮ ਤੇ ਉਹਨਾਂ ਨੇ ਫਿਰ ਫਾਇਰ ਫੁਰ ਕੀਤੇ ਬਾਹਰ। ਇੱਥੇ ਮੁੰਡਾ ਆਪਣੇ ਅਹ, ਪਿੰਡ ਦਾ ਹੀ ਹੈ ਇੱਥੇ ਇੰਦਰਪੁਰੇ ਦਾ, ਉਹਨੇ ਫਾਇਰ ਕੀਤੇ। ਫਿਰ ਉਹ ਫਾਇਰ ਕਰ ਫਿਰ ਉਹ ਜਦੋਂ ਉਹਨਾਂ ਨੇ ਫਾਇਰ ਸੁਣੇ ਤਾਂ ਫਿਰ ਉਹ ਇੱਕਦਮ ਭੱਜ ਗਏ।
ਮੈਮ, ਇਹ ਬੰਦੇ ਅਹ, ਜਿਹੜੀ ਲੇਡੀ ਤੁਸੀਂ ਰੱਖੀ ਹੈ ਜੀ, ਕਦੋਂ ਰੱਖੀ ਸੀਗੀ? ਇਹਦਾ ਨਾਮ ਕੀ ਹੈ ਜੀ ਜਿਹੜੀ ਨੌਕਰਨੀ ਦੀ?
ਮਨੀਸ਼ਾ ਸੀ, ਉਹਨੂੰ ਹੋ ਗਏ ਸੀ ਪੰਦਰਾਂ ਸੋਲਾਂ ਦਿਨ ਲਾ ਲਓ, ਵੀਹ ਕੁ ਦਿਨ ਲਾ ਲਓ। ਹਾਂਜੀ।
ਜਿਹੜੇ ਨਾਲ ਬੰਦੇ ਸੀ ਜੀ, ਇਹ ਕੌਣ ਸੀਗੇ ਜਿਹੜਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੁਹਾਡੇ ਘਰੇ?
ਦੇਖੋ, ਮੈਨੂੰ ਤਾਂ ਹੁਣ ਇਹਨਾਂ ਬਾਰੇ ਇੰਨਾ ਜਾਣਕਾਰੀ ਨਹੀਂ ਹੈਗੀ। ਮੈਨੂੰ ਲੱਗਦਾ ਇੱਕ ਤਾਂ ਇਹਦਾ ਭਰਾ ਹੀ ਸੀਗਾ, ਇਹਨੂੰ ਰੱਖੜੀ ਬੰਨਣ ਆਇਆ ਸੀਗਾ, ਉਹਦੇ ਸ਼ਕਲ ਪਛਾਣ ਆਉਂਦੀ ਹੈ ਥੋੜੀ ਜੀ। ਤੇ ਇੱਕ ਮ- ਇੱਕ ਸੀਗਾ ਦੀਪਕ, ਦੀਪਕ ਜੀ ਦੀ ਮੈਂ ਤੁਹਾਨੂੰ ਗੱਲ ਕਰ ਰਹੀ ਹਾਂ ਜਿਹਨੇ ਰਖਾਈ ਸੀ ਇਹ। ਤੇ ਇੱਕ ਹੋਰ ਸੀ, ਉਹਦੀ ਤਾਂ ਮੈਨੂੰ ਪੱਕੀ ਪਛਾਣ ਹੈ ਕਿਉਂਕਿ ਮੈਂ ਉਹ ਦੇਖ ਲਿਆ ਸੀ, ਉਹਨੇ ਮੂੰਹ ਵੀ ਨਹੀਂ ਸੀ ਬੰਨਿਆ ਹੋਇਆ।
ਮੈਮ, ਘਰ 'ਚ ਕੌਣ ਕੌਣ ਸੀ ਉਸ ਸਮੇਂ ਤੁਹਾਡੇ?
ਉਸ ਸਮੇਂ ਆਪਣੇ ਮੇਰੀ ਮੈਂ ਸੀਗੀ, ਮੇਰੀ ਡਾਟਰ ਇਨ ਲਾ ਸੀ ਤੇ ਮੇਰਾ ਗ੍ਰੈਂਡਸਨ ਸੀਗਾ।
ਤੇ ਮੈਮ, ਤੁਹਾਡੇ ਬੇਟੇ ਦੇ ਦੁਆਰਾ ਇਹ ਸਾਰੀ ਸੀਸੀਟੀਵੀ ਵਾਲੀ ਦੇਖੀ ਗਈ ਹੈਗੀ, ਉਹ ਮੌਕੇ ਦੇ ਉਹ ਹਾਲਾਤ ਦੱਸੋ ਜੀ, ਕਿਵੇਂ ਪਤਾ ਲੱਗਿਆ ਤੁਹਾਡੇ ਬੇਟੇ ਨੂੰ, ਕਿੱਥੇ ਗਏ ਹੋਏ ਸੀ?
ਇਹ ਬੈਂਗਲੌਰ ਗਿਆ ਹੋਇਆ ਸੀ। ਇਹਨੇ ਸੀਸੀਟੀਵੀ ਦੇਖੀ, ਇਹਨੇ ਕਿਹਾ, ਇਹ ਜੋ ਦੇਖਿਆ ਇਹਨੇ ਬੰਦੇ ਮੇਰੇ ਕਮਰੇ ਵਿੱਚ ਬੰਦੇ ਬੰਦੇ ਵੜਦੇ, ਤਾਂ ਇਹਨੇ ਫਿਰ ਫੋਨ ਕੀਤੇ ਆਪਦੇ ਫਰੈਂਡਸ ਨੂੰ ਉਸੇ ਟਾਈਮ, ਕਹਿੰਦਾ ਮੰਮੀ ਮਰ ਗਈ, ਮੰਮੀ ਮਾਰ ਗਏ, ਮੰਮੀ ਮਾਰ ਗਏ, ਤੇ ਵੀ ਮਨੀਸ਼ਾ ਨੇ ਹੀ ਕਰਤਾ ਕੁਛ।
ਹੂੰ
ਤੇ ਉਹ ਮੁੰਡੇ ਮਤਲਬ ਪੰਜਾਂ ਮਿੰਟਾਂ 'ਚ ਹੀ ਆ ਗਏ, ਪੰਜਾਂ ਮਿੰਟਾਂ 'ਚ, ਨਹੀਂ ਤਾਂ।
ਹੂੰ। ਮੈਮ, ਘਰ ਦੇ ਵਿੱਚ ਕੁੱਤੇ ਵਗੈਰਾ ਸੀ, ਉਹਨਾਂ ਨੇ ਵੀ ਜੀ ਕੋਈ?
ਕੁੱਤੇ ਸੀਗੇ, ਕੁੱਤਿਆਂ ਨੂੰ ਇਹਨੇ ਪਹਿਲਾਂ ਹੀ ਦੇਤਾ ਸੀ ਕੁਛ।
ਅੱਛਾ, ਜਦੋਂ ਇਹ ਤੁਸੀਂ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੇ ਘਰ ਦੇ ਵਿੱਚ ਇਹ ਚੋਰੀ ਦੇ ਅੰਜਾਮ ਦਿੱਤਾ ਜਾ ਰਿਹਾ? ਤੁਸੀਂ ਜਾਗ ਪਏ ਸੀ ਜੀ ਉਦੋਂ?
ਮੈਨੂੰ ਜਦੋਂ ਇਹਨਾਂ ਨੇ ਬੰਨਣ ਲੱਗੇ ਉਦੋਂ ਮੈਂ ਜਾਗੀ ਹਾਂ।
ਅੱਛਾ ਜੀ।
ਪਹਿਲਾਂ ਤਾਂ ਮੈਨੂੰ ਨੀਂਦ ਆਈ ਹੋਈ ਸੀ, ਮੈਨੂੰ ਤਾਂ ਬਹੁਤ ਜ਼ਿਆਦਾ ਨੀਂਦ ਆ ਗਈ, ਨਹੀਂ ਤਾਂ ਮੈਂ ਟੀਵੀ ਬਾਰਾਂ ਇੱਕ ਵਜੇ ਤੱਕ ਦੇਖਦੀ ਹਾਂ ਅਕਸਰ। ਬੱਚੇ ਵੀ ਪੜ੍ਹਦੇ ਰਹਿੰਦੇ ਨੇ, ਉਹ ਵੀ ਕਹਿਣ ਲੱਗੇ ਸਾਨੂੰ ਬੜੀ ਨੀਂਦ ਆ ਰਹੀ ਹੈ। ਨੀਂਦ ਤਾਂ ਆਉਣੀ ਹੋਈ ਸੀ ਜਦੋਂ ਇਹਨੇ ਕੁਛ ਦੇਤਾ ਸੀ ਵਿੱਚ, ਪਰ ਉਹ ਸੌਂ ਗਏ ਸੀ। ਫਿਰ ਮੇਰੇ ਕੋਲ ਮੇਰਾ ਗ੍ਰੈਂਡਸਨ ਆਇਆ, ਦਾਦੀ ਜੇ ਤੁਸੀਂ ਤੰਗ ਹੋ ਮੈਂ ਤੁਹਾਡੇ ਕੋਲ ਪੈ ਜਾਂਦਾ। ਮੈਂ ਕਿਹਾ ਨਹੀਂ, ਤੂੰ ਜਾ ਉੱਧਰ ਹੀ ਪੈ ਜਾ।
ਹੂੰ।
ਤੇ ਫਿਰ ਇਹਦੀ ਮੰਮੀ ਵੀ ਉੱਠ ਕੇ ਆਈ, ਕਹਿੰਦੀ ਮੰਮੀ ਜੀ ਤੁਹਾਨੂੰ ਕੁਛ ਚਾਹੀਦਾ? ਮੈਂ ਕਿਹਾ ਨਹੀਂ, ਬਸ ਪਾਣੀ ਪੂਣੀ ਦੇ ਦਿਓ। ਪਰ ਮੈਂ ਕਿਹਾ ਨੀਂਦ ਬਹੁਤ ਆ ਰਹੀ ਹੈ। ਸ- ਅਸੀਂ ਸੋਚਿਆ ਹੀ ਨਹੀਂ ਵੀ ਕੁਛ ਅਸੀਂ ਖਾਧਾ ਹੋਇਆ, ਨੀਂਦ ਤਾਂ ਆਈ ਜਾਂਦੀ ਹੈ।
ਉਹ ਸਾਗ 'ਚ ਰਲਾਇਆ ਹੋਇਆ ਸੀ ਜੀ?
ਚਲੋ। ਸਾਗ ਚ ਰਲਾਇਆ ਸੀ ਇਹਨੇ।
ਤੇ ਮੈਮ, ਜਦੋਂ ਅ, ਤੁਹਾਨੂੰ ਬੰਨਿਆ, ਤੁਹਾਡੇ ਗ੍ਰੈਂਡਸਨ ਨੂੰ ਤੇ ਜਾਂ ਤੁਹਾਡੀ ਡਾਟਰ ਇਨ ਲਾ ਨੂੰ?
ਨਹੀਂ ਪਤਾ ਲੱਗਿਆ ਇਹਨਾਂ ਨੂੰ।
ਨਹੀਂ, ਉਹਨਾਂ ਨੂੰ ਵੀ ਬੰਨਿਆ ਜਾਂ ਉਹਨਾਂ ਨੂੰ ਨਹੀਂ ਬੰਨਿਆ?
ਨਹੀਂ, ਉਹਨਾਂ ਨੂੰ ਨਹੀਂ ਬੰਨਿਆ।
ਅੱਛਾ, ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਉਹ ਵੀ ਇੱਥੇ ਨੇ?
ਉਹ ਨਹੀਂ, ਉਹਨੂੰ ਪਤਾ ਸੀ, ਉਹਨੂੰ ਮਨੀਸ਼ਾ ਨੂੰ।
ਅੱਛਾ, ਮਨੀਸ਼ਾ।
ਉਹ ਕਹਿ ਰਹੀ ਸੀ ਵੀ ਪਹਿਲਾਂ ਇੱਧਰ ਕਰੋ, ਇੱਧਰ ਕੁਝ ਜ਼ਿਆਦਾ ਹੀ ਮਿਲੂਗਾ, ਉੱਧਰ ਬਾਅਦ ਚ ਜਾਇਓ, ਉੱਧਰ ਦੋ ਜਣੇ ਪਏ ਨੇ, ਉਹਦੇ ਇਸ਼ਾਰੇ ਕਰਦੀ ਸੀ।
ਹੂੰ। ਅੱਛਾ ਅੱਛਾ, ਉਹਨਾਂ ਨੂੰ ਪ- ਉਹਨਾਂ ਨੂੰ ਬਾਅਦ 'ਚ ਵੀ ਪਤਾ ਨਹੀਂ ਲੱਗਿਆ, ਉਹ ਸੁੱਤੇ ਹੀ ਪਏ ਰਹਿ ਗਏ ਜੀ?
ਉਹਨਾਂ ਨੇ ਉਹ ਸੁੱਤੇ ਹੀ ਪਏ ਰਹੇ।
ਹਾਂ।
ਉਹ ਤਾਂ ਜਦੋਂ ਫਾਇਰਿੰਗ ਹੋਈ ਹੈ, ਉਹ ਉਹਨਾਂ ਨੂੰ ਇੰਨੀ ਕੁ ਨੀਂਦ ਆਈ ਹੋਈ ਸੀ।
ਉਦੋਂ ਬਾਅਦ 'ਚ।
ਉਦੋਂ ਫਿਰ ਉਹਨਾਂ ਦੇ ਮਾਸੀ ਹੁਣੀ ਆਏ ਨੇ ਇੱਧਰ, ਉਹਨਾਂ ਨੇ ਜਾ ਕੇ ਅਹ, ਧੱਕੇ ਧੁੱਕੇ ਮਾਰ ਕੇ ਉਠਾਈ, ਕਹਿੰਦੀ ਦੇਖ ਤਾਂ ਸਹੀ ਤੇਰੀ ਮੰਮੀ ਨਾਲ ਕੀ ਹੋ ਗਿਆ। ਫਿਰ ਉਹ ਉੱਠ ਕੇ ਆਈ, ਘਬਰਾ ਗਈ ਉਹ ਬਹੁਤ ਜ਼ਿਆਦਾ। ਫਿਰ ਉਹਨਾਂ ਨੇ ਮੈਨੂੰ ਖੋਲ੍ਹਣਾ ਸ਼ੁਰੂ ਕੀਤਾ ਹੌਲੀ ਹੌਲੀ।
ਹੁਣ ਜੀ ਇਹ ਸਾਰੇ ਕੋਈ ਅ, ਤੁਸੀਂ ਪੁਲਿਸ ਕੰਪਲੇਂਟ ਕਰੀ ਹੈ ਜੀ, ਉਹਦੇ 'ਚ ਕਿਵੇਂ ਦੀ ਅੱਗੇ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਮੰਗ ਇਹ ਕਰਦੀ ਹਾਂ ਜੀ ਇਹ ਜ਼ਰੂਰ ਫੜੇ ਜਾਣ, ਕਿਤੋਂ ਵੀ ਫੜਨ ਚਾਹੇ।
ਹੂੰ
ਦੇਖੋ, ਆਪਾਂ ਜ਼ਰੂਰੀ ਨਹੀਂ ਹੁੰਦਾ ਸਾਡੇ ਕੋਲ, ਮੈਂ ਤੁਹਾਨੂੰ ਮੈਂ ਉਹਨਾਂ ਨੂੰ ਤਿੰਨ ਚਾਰ ਲਿੰਕ ਦੇ ਤੇ ਜਿੱਥੋਂ ਉਹ ਟਰੇਸ ਕੀਤੇ ਜਾ ਸਕਦੇ ਨੇ, ਉਹਨਾਂ ਦੇ ਨੰਬਰ ਵੀ ਦੇ ਤੇ, ਸਭ ਦੇ ਨੰਬਰ ਦੇ ਤੇ।
ਹੂੰ
ਹੁਣ ਜਿਹਦੇ ਮੈਂ ਪੈਸੇ ਪਵਾਏ ਸੀ ਉਹਦੇ ਨੰਬਰ ਵੀ ਮੈਂ ਦੇ ਦੂੰਗੀ।
ਹੂੰ
ਤੇ ਅਹ, ਮਤਲਬ ਵੀ ਲਿੰਕ ਇੰਨੇ ਮਿਲ ਚੁੱਕੇ ਉਹਨਾਂ ਨੂੰ, ਉਹ ਕਰ ਸਕਦੇ ਨੇ ਟਰੇਸ। ਫੋਟੋਆਂ ਵੀ ਹੈਗੀਆਂ ਨੇ, ਸਭ ਕੁਝ ਹੈਗਾ। ਅੱਗੇ ਇਹਨਾਂ ਦੀ ਮਰਜ਼ੀ ਹੈ।
ਮੈਮ, ਇੱਕ ਤੁਸੀਂ ਮੈਨੂੰ ਐਂ ਦੱਸੋ
ਮੈਂ ਮੈਨੂੰ ਕੋਈ ਆਸ ਨਹੀਂ ਹੈ ਪਟਿਆਲਾ ਪੁਲਿਸ ਤੋਂ ਕੋਈ ਖਾਸ ਇੰਨੀ, ਮਤਲਬ ਵੀ ਕਰ ਲੈਣਗੇ।
ਜੀ।
ਇਹ ਕਰਨਾ ਚਾਹੀਦਾ, ਇਹ ਬਣਦਾ ਹੈ, ਕਿਉਂਕਿ ਇਹ ਲੋਕਾਂ ਦੇ ਹਿੱਤ ਦੀ ਗੱਲ ਹੈ।
ਤੇ ਮੈਮ, ਮੈਨੂੰ ਇੱਕ ਗੱਲ ਦੱਸੋ ਜੀ, ਜਿਹੜੀ ਤੁਸੀਂ ਗੱਲ ਕਹਿ ਰਹੇ ਸੀਗੇ ਨੌਕਰਨੀ ਰਹਿੰਦੀ ਤੁਹਾਡੇ ਘਰ ਦੇ ਵਿੱਚ ਸੀਗੀ ਉੱਪਰ?
ਹੂੰ। ਉੱਪਰ ਉੱਪਰ ਰੂਮ ਇਹਦਾ ਬਣਿਆ ਹੋਇਆ ਅਲੱਗ, ਬਾਹਰ ਹੀ ਪੌੜੀਆਂ ਨੇ।
ਅੱਛਾ ਜੀ, ਤੇ ਉੱਥੇ ਮੈਮ ਸਮਾਨ ਵਗੈਰਾ ਜਿਹੜਾ ਰਿਕਵਰ ਹੋਇਆ ਜੀ, ਉਹਦੇ 'ਚ ਕੀ ਕੁਛ ਸੀਗਾ ਤੁਸੀਂ ਦੱਸ
ਉਹ ਮੈਂ ਦੇਖਿਆ ਨਹੀਂ ਹੈਗਾ, ਇਹ ਬੱਚੇ ਹੀ ਦੱਸਦੇ ਨੇ, ਕਹਿੰਦੇ ਸੀਗਾ ਤਿੱਖਾ ਤਿੱਖਾ ਸਮਾਨ। ਉਹਨਾਂ ਦਾ ਮਨ ਸੀ ਵੀ ਕਾਰ ਦੇ ਟਾਇਰ ਟੂਰ ਖੋਲ੍ਹ ਕੇ ਲੈ ਕੇ ਜਾਵਾਂਗੇ, ਪਰਨੇ ਪੁਰਨੇ ਇਹੋ ਜਿਹਾ ਕੁਛ ਸੀ ਵੀ ਸ਼ਾਇਦ ਕਾਰ ਵੀ ਲੈ ਜਾਂਦੇ ਇੱਕ ਅੱਧੀ, ਕੋਈ ਪਤਾ ਨਹੀਂ ਸੀ।
ਹਾਂ। ਹੂੰ
ਹਾਂ, ਕਿਉਂਕਿ ਦੋਨੇ ਕਾਰਾਂ ਘਰੇ ਖੜੀਆਂ ਸੀਗੀਆਂ।
ਹੂੰ ਹੂੰ
ਹੂੰ।
ਹੂੰ।
ਕੁਛ ਵੀ ਕਰ ਸਕਦੇ ਸੀ।
ਤੇ ਤੁਹਾਡਾ ਚੋਰੀ ਕਿੰਨਾ ਕੁ ਸਮਾਨ ਹੋਇਆ ਜੀ ਘਰ 'ਚ, ਕੋਈ ਤੁਹਾਨੇ ਅੰਦਾਜ਼ਾ ਲੱਗਿਆ ਹੈਗਾ ਤੁਹਾਡਾ?
ਜੋ ਮੇਰੇ ਜੀ ਦੋ ਡਾਇਮੰਡ ਰਿੰਗਸ ਨੇਗੀਆਂ ਆਲਮੋਸਟ, ਜਿਵੇਂ ਮੇਰੇ ਪਾਈ ਹੋਈ, ਇੱਕ ਤਾਂ ਮੇਰੇ ਪਾਈ ਹੋਈ ਸੀ, ਇੱਕ ਮੇਰੇ ਪਰਸ 'ਚ ਸੀਗੀ।
ਹੂੰ
ਜਿਹੜੀ ਮੇਰੇ ਪਾਈ ਹੋਈ ਸੀ ਉਹ ਅਪਰੋਕਸੀਮੇਟਲੀ ਡੇਢ ਕੁ ਲੱਖ ਦੀ ਸੀਗੀ, ਮਤਲਬ ਉਹ ਮੈਂ ਹਰ ਟਾਈਮ ਪਾ ਕੇ ਰੱਖਦੀ ਸੀ।
ਹੂੰ ਕਿੰਨਾ ਕੁ ਸਮਾਨ ਹੈ ਜੀ ਸਾਰਾ ਟੋਟਲ ਅਮਾਊਂਟ ਕਿੰਨੀ ਰਾਊਂਡ ਫਿਗਰ ਲਾਈਏ ਆਪਾਂ, ਪੰਜ ਲੱਖ?
ਦੋ ਸਵਾ ਦੋ ਲੱਖ ਕਰ ਲਓ, ਕਿਉਂਕਿ ਕੈਸ਼ ਇੰਨਾ ਰੱਖਦੀ ਨਹੀਂ ਮੈਂ ਇੱਥੇ, ਮੈਂ ਗਹਿਣਾ ਵੀ ਨਹੀਂ ਰੱਖਦੀ ਇੱਥੇ, ਕਿਉਂਕਿ ਬਾਰ-ਬਾਰ ਕਰਕੇ ਨਾ ਇੰਨਾ ਨਹੀਂ, ਪਰ ਮਤਲਬ ਮੇਰੇ ਕੋਲ ਪਿਆ ਸੀ ਹੋਰ।
ਦੋ ਸਵਾ ਦੋ ਲੱਖ। ਠੀਕ ਹੈ ਜੀ, ਠੀਕ ਹੈ ਜੀ। ਪਰ ਇਹ ਘਟਨਾ ਹੋਰ ਵ- ਵੱਡੀ ਹੋ ਸਕਦੀ ਸੀ ਜੇਕਰ ਸੀਸੀਟੀਵੀ 'ਚ ਨਾ ਪਤਾ ਲੱਗਦਾ, ਇਹ ਕਹਿਣਾ।
ਨਾ ਪਤਾ ਲੱਗਦਾ ਬਿਲਕੁਲ ਹੰਡਰਡ ਪਰਸੈਂਟ।
ਹੂੰ
ਤੇ ਜੇ ਮਤਲਬ ਇਹ ਮੈਨੂੰ ਇਹ ਕਹਿ ਦਿੰਦੇ ਸ਼ਾਇਦ ਵੀ ਸਾਨੂੰ ਦੇ, ਅਸੀਂ ਤੈਨੂੰ ਛੱਡ ਦਾਂਗੇ, ਸ਼ਾਇਦ ਮੈਂ ਇਹਨਾਂ ਨੂੰ ਹੋਰ ਵੀ ਫੜਾ ਦਿੰਦੀ।
ਹੂੰ
ਇਹ ਸੀ, ਹਾਂ, ਬਸ ਜਿੰਨਾ ਕੁ ਉਹਨਾਂ ਨੂੰ ਦਿਸਿਆ ਉਨਾ ਕੁ ਇਹਨਾਂ ਨੇ ਕੱਢ ਲਿਆ।
ਹੂੰ ਬਸ ਉਹ ਮੌਕੇ 'ਤੇ ਪਤਾ ਲੱਗਿਆ ਜੀ, ਤਾਂ ਕਰਕੇ ਫਾਇਰ ਹੋ ਗਿਆ। ਠੀਕ
ਆਹ ਤਾਂ ਮੈਨੂੰ ਖਿੱਚ ਖਿੱਚ ਕੇ ਕੱਢੇ ਨੇ ਨਾ ਐਂ ਕਰਕੇ, ਇੱਕ ਮੇਰੇ ਪਰਸ 'ਚ ਸੀ ਥੋੜ੍ਹੀ ਬਹੁਤ।
ਠੀਕ ਹੈ। ਤੇ ਉਦੋਂ ਬਾਅਦ 'ਚ ਤੁਹਾਨੂੰ ਰੈਸਕਿਊ ਕਿਹਨੇ ਕਰਿਆ ਜੀ ਆ ਕੇ ਜਦੋਂ ਪ-
ਮੇ ਮੇਰੇ ਮੇਰੇ ਇਹਦੇ ਮੇਰੇ ਮੇਰੇ ਰਿਸ਼ਤੇਦਾਰ ਆ ਗਏ ਸੀ ਨਾ, ਉਹਨਾਂ ਨੇ ਇਹਦੇ ਮਾਸੀਆਂ ਆ ਗਈਆਂ ਸੀ।
ਰਿਸ਼ਤੇਦਾਰ? ਹੂੰ ਉਸ ਸਮੇਂ ਤੁਹਾਡੇ ਕੀ ਹਾਲਾਤ ਸੀ ਜੀ, ਟੇਪ ਵਗੈਰਾ ਕਿੱਥੇ ਕਿੱਥੇ ਲਪੇਟ?
ਬਸ ਮੇਰੀਆਂ ਫੋਟੋ ਦੇਖੀ ਨੇ ਤੁਸੀਂ, ਮੇਰੇ ਸਾਰਾ ਮੂੰਹ ਬੰਨਿਆ ਹੋਇਆ ਸੀਗਾ ਟੇਪ ਨਾਲ, ਸਿਰ ਤੋਂ ਦੀ, ਸਿਰ ਤੇ ਮੇਰੇ ਵਾਲ ਬਹੁਤ ਲਹਿ ਗਏ ਸੀਗੇ, ਫਿਰ ਕੱਟ ਵੀ ਦਿੱਤੇ ਕੁਛ ਵਿੱਚੋਂ ਉਹਨਾਂ ਨੇ, ਮ- ਮੇਰੇ ਅਹ, ਕੁੜਮਾਂ ਨੇ, ਕੁੜਮ ਲਾ ਲਓ, ਚੇਪੀ ਕਹਿੰਦੇ ਰਹਿ ਨਹੀਂ ਰਹੀ, ਫਿਰ ਦੁੱਖ ਕਾਹਨੂੰ ਕੱਟਣਾ ਤੇ ਤੁਸੀਂ ਕੱਟ ਦਿਓ।
ਹਾਂ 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 ਹਾਂ। ਅੱਛਾ ਜੀ। ਜਦੋਂ ਜਦੋਂ ਚੇਪੀ ਵਗੈਰਾ ਤਾਰਨੀ ਹਾਂ ਤਾਂ।
ਜਦੋਂ ਉਹਨਾਂ ਨੇ ਮੇਰੀ ਹਾਲਤ ਦੇਖੀ ਤਾਂ ਉਹ ਸਾਰੇ ਰੋਣ ਲੱਗ ਗਏ ਵੀ ਵੀ ਭੈਣ ਜੀ ਨਾਲ ਐਂ ਕਿਵੇਂ ਹੋ ਗਿਆ, ਹਨਾ।
ਹੂੰ ਹੂੰ
ਤੇ ਫਿਰ ਉਹਨਾਂ ਨੇ ਮੈਨੂੰ ਫਟਾਫਟ ਖੋਲ੍ਹਿਆ ਤੇ ਮੈਨੂੰ ਫਿਰ ਵੀ ਨਾ ਸਮਝ ਲੱਗੇ ਵੀ ਕੀ ਬਣ ਗਿਆ, ਹਨਾ। ਹਾਂ।
ਬਹੁਤ ਬਹੁਤ।
ਹਮ।